ਬਹੁਤੇ ਤੋਂ ਬਹੁਤਾ ਤਾਂ ਗੁਰੂ ਕਾ ਕਰਿਆ ਕਰੋ ਭਾਈ। ਵਾਹ ਜੀ ਵਾਹ, ਗੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ ਇਸ ਟਾਈਮ ਪਹੁੰਚਿਆ ਹੋਇਆ ਪਿੰਡ ਕਲਵਾਣੂ ਦੇ ਵਿੱਚ। ਇੱਥੇ ਗੁੱਗਾ ਮਾੜੀ ਦੀ ਜਿਹੜੀ ਹੈਗੀ ਹੈ ਜਗ੍ਹਾ, ਉੱਥੇ ਅੱਜ ਇੱਥੇ ਮੇਲਾ ਹਰ ਸਾਲ ਜੋ ਮਨਾਇਆ ਜਾਂਦਾ ਹੈ, ਉਹ ਅੱਜ ਵੀ ਇੱਥੇ ਮੇਲਾ ਪੂਰਾ ਭਰਿਆ ਹੋਇਆ ਔਰ ਕਲਵਾਣੂ ਪਿੰਡ ਦੇ ਵਿੱਚ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਦੂਰੋਂ ਦੂਰੋਂ ਲੋਕੀ ਪਿੰਡਾਂ ਦੇ ਵਿੱਚੋਂ ਆ ਕੇ ਇੱਥੇ ਗੁੱਗਾ ਮਾੜੀ ਦੇ ਉੱਤੇ ਜਿਹੜੇ ਨੇ ਉਹ ਮੱਥਾ ਟੇਕ ਕੇ ਜਾ ਰਹੇ ਨੇ। ਬਾਕੀ ਤੁਹਾਨੂੰ ਇੱਥੇ ਕੁਝ ਤਸਵੀਰਾਂ ਨਾਲ ਸਾਂਝੀਆਂ ਵੀ ਕਰਦੇ ਹਾਂ ਤੁਹਾਡੇ ਨਾਲ, ਔਰ ਜਿਹੜੇ ਇੱਥੋਂ ਦੇ ਹੈਗੇ ਨੇ ਉਹਨਾਂ ਨਾਲ ਆਗੂ, ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਲੋਕਾਂ ਵੱਲੋਂ ਪ੍ਰਸ਼ਾਦ ਦੀ ਸੇਵਾ ਕਰਦੇ ਹੋਏ ਇੱਥੇ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਸੱਚਮੇਲ ਨਿਊਜ਼ ਤੇ ਲਾਈਵ ਤਸਵੀਰਾਂ ਕਲਵਾਣੂ ਪਿੰਡ ਦੇ ਉੱਤੋਂ।
ਤੇਰਾ ਮੈਂ ਮੰਗਾ ਹੈ ਦਰਬਾਰ ਰਾਣਾ ਜੀ, ਤੂੰ ਮੈਂ ਗਾਵਾਂ ਰਾਣੇ ਤੇਰਾ ਜਸ ਜੀ ਜੀ, ਤੇਰਾ ਮੈਂ ਮੰਗਾ ਹੈ ਦਰਬਾਰ ਰਾਣਾ ਜੀ। ਤੇਰਾ ਕਰਮ ਹੋਇਆ ਤਾਜੀ ਜੀ, ਅੱਠ ਮਨੋਮੀ ਕੀ ਰਾਤ ਰਾਣਾ ਜੀ। ਤੇਰਾ ਜਨਮ ਹੋਇਆ ਤਾਜੀ ਜੀ, ਅੱਠ ਮਨੋਮੀ ਕੀ ਰਾਤ ਰਾਣਾ ਜੀ।
ਇਹਨਾਂ ਨੂੰ ਸਵਈਏ ਕਹਿੰਦੇ ਆ। ਇਹ ਸਵਈਏ ਹੁੰਦੇ ਆ ਜਿਹੜੇ ਕਿ ਜਾਣੀ ਕਿ ਇਹ ਗੁੱਗੇ ਦੀਆਂ ਜੋ ਵੀ ਵਾਰਾਂ ਹੁੰਦੀਆਂ ਨੇ ਉਹਨਾਂ ਨੂੰ ਇਹ ਗਾਉਂਦੇ ਨੇ। ਬਾਕੀ ਤੁਹਾਨੂੰ ਹੋਰ ਵੀ ਇੱਥੇ ਦੇ ਦ੍ਰਿਸ਼ ਦਿਖਾਉਂਦੇ ਆ ਮੇਲੇ ਦੇ, ਜਿਹੜੀਆਂ ਕੁਝ ਤਸਵੀਰਾਂ ਤੁਹਾਡੀਆਂ ਨਾਲ ਹੋਰ ਵੀ ਸਾਂਝੀਆਂ ਕਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਜੀ ਤੁਹਾਡਾ?
ਕ੍ਰਿਸ਼ਨ ਚੰਦ ਸ਼ਰਮਾ ਜੀ।
ਅੱਛਾ, ਇਹ ਕਲਵਾਣੂ ਪਿੰਡ ਦੇ ਰਹਿਣ ਵਾਲੇ ਹੋ?
ਹਾਂ ਜੀ, ਕਲਵਾਣੂ ਪਿੰਡ ਦੇ ਜੀ।
ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਇਹ ਮੇਲਾ ਇੱਥੇ ਭਰਿਆ ਹੈ?
ਇਹ ਜਿਹੜਾ ਸਾਡਾ ਮੇਲਾ ਹੈ ਨਾ ਜੀ, ਅਸੀਂ ਬਚਪਨ ਤੋਂ ਦੇਖ ਰਹੇ ਹਾਂ ਬੜੇ ਧੂਮ-ਧਾਮ ਨਾਲ। ਜਿੰਨੇ ਵੀ ਆਂਢ ਗੁਆਂਢ ਦੇ ਪਿੰਡ ਨੇ, ਸਾਰੇ ਇੱਥੇ ਦਰਸ਼ਨ ਕਰਨ ਆਉਂਦੇ ਨੇ ਤੇ ਬਾਬੇ ਦੀ ਦਿਲੋਂ ਪੂਜਣਾ ਕਰਦੇ ਨੇ।
ਤੇ ਇਹ ਹਰ ਸਾਲ ਹੀ ਤੁਸੀਂ ਇਦਾਂ ਮਨਾਉਂਦੇ ਹੋ?
ਹਰ ਸਾਲ ਇਸੇ ਤਰ੍ਹਾਂ ਆਉਂਦੇ ਹਾਂ ਤੇ ਆਸ ਵੀ ਰੱਖਦੇ ਹਾਂ ਵੀ ਗੁੱਗਾ ਜਾਰ ਪੀਰ ਹਰ ਤਰ੍ਹਾਂ ਹੋਰ ਵਾਧਾ ਕਰੇ।
ਲੰਗਰ ਲੰਗਰ ਦੀ ਸੇਵਾ ਵੀ?
ਲੰਗਰ ਦੀ ਸੇਵਾ ਕੀ ਇੱਥੇ ਬਹੁਤ ਜ਼ਿਆਦਾ, ਜਿੰਨੇ ਵੀ ਸਾਡੀ ਸੰਗਤ ਆਉਂਦੀ ਹੈ ਸਾਰਿਆਂ ਨੂੰ ਲੰਗਰ ਪਾਣੀ ਖੁੱਲ੍ਹਾ। ਅਤੇ ਦੂਜਾ ਗੁੱਗਾ ਮਾੜੀ ਵਾਸਤੇ ਵੱਧ ਤੋਂ ਵੱਧ ਆਂਢ ਗੁਆਂਢ ਸਾਰਾ ਸਾਡਾ ਵੱਧ ਤੋਂ ਵੱਧ ਸਹਿਯੋਗ ਦੇ ਰਿਹਾ, ਜਿਸ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਪਹਿਲਾਂ ਸਾਡੀ ਇਕੱਲੀ ਮਾੜੀ ਹੁੰਦੀ ਸੀ, ਅੱਜ ਛੱਤ ਵੀ ਪਈ ਹੋਈ ਹੈ, ਆਲੇ ਦੁਆਲੇ ਬਹੁਤ ਵਧੀਆ ਇੱਕ ਨੰਬਰ 'ਤੇ ਕੰਮ ਹੋ ਰਿਹਾ ਜੀ।
ਸਾਡੇ ਪਿੰਡ ਦੇ ਕਾਫੀ ਲੋਕ ਵੀ ਸਹਿਯੋਗ ਵੀ ਬਹੁਤ ਵਧੀਆ ਦਿੰਦੇ ਨੇ, ਇਹ ਚੀਜ਼ ਮੈਂ ਨੋਟ ਕੀਤੀ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਹਾਡੇ ਪਿੰਡ?
ਹਾਂਜੀ, ਸਾਡੇ ਜੀ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ, ਭਾਵੇਂ ਗੁਰੂ ਘਰ ਹੈ, ਭਾਵੇਂ ਸੰਤਾਂ ਦਾ ਡੇਰਾ ਹੈ, ਭਾਵੇਂ ਸਾਡੇ ਬਾਬਾ ਧਿਆਨ ਦਾਸ ਹੋ ਗਿਆ, ਸਿੱਧਾਂ ਦਾ ਡੇਰਾ ਹੋ ਗਿਆ, ਜਿੰਨੇ ਗੁੱਗਾ ਮਾੜੀ ਹੋ ਗਈ, ਸ਼ਿ ਸ਼ਿਵ ਮੰਦਰ ਹੋ ਗਿਆ ਸਾਡੇ ਗੁਰੂ ਘਰ ਦੀ। ਮੈਂ ਜਾਣੀ ਕਿ ਕਹਿਣ ਦਾ ਭਾਵ ਮੇਰਾ ਇਹ ਹੈ ਵੀ ਸਾਡੇ ਪਿੰਡ ਦੇ ਵਿੱਚ ਸਾਰੇ ਧਰਮਾਂ ਦਾ ਸਾਰਿਆਂ ਦਾ ਸਨਮਾਨ ਅਤੇ ਕੋਈ ਜਾਤ ਪਾਤ ਦਾ ਕਿਸੇ ਕਿਸਮ ਦਾ ਇੱਥੇ ਭੇਦਭਾਵ ਨਹੀਂ ਹੈਗਾ। ਹਰ ਸਾਰੇ ਧਰਮਾਂ ਦੇ ਲੋਕ ਹਰ ਇਕੱਠੇ ਧਰਮ 'ਤੇ ਇਕੱਠੇ ਹੁੰਦੇ ਨੇ।
ਤੇ ਬਾਬੇ ਨੇ ਕਿਰਪਾ ਰੱਖੀ ਤਾਂ ਅੱਗੇ ਸਦੀਆਂ ਤੱਕ ਚੱਲਦਾ ਰਹੂਗਾ ਇੱਦਾਂ ਹੀ।
ਬਾਬੇ ਦੀ ਕਿਰਪਾ ਰੱਖੀਏ, ਚੱਲਦਾ ਹੀ ਰਹੂਗਾ, ਇਨਸਾਨ ਨਹੀਂ ਇੱਥੇ ਰਹਿ ਸਕਦਾ। ਜਿਹੜੀਆਂ ਇਹ ਚੀਜ਼ਾਂ ਨੇ ਇਹ ਸਦਾ ਵਾਸਤੇ ਨੇ, ਭਾਵੇਂ ਗੁਰੂ ਘਰ ਹੈ, ਭਾਵੇਂ ਗੁੱਗਾ ਜਾਰ ਪੀਰ ਹੈ, ਇਹ ਸਦਾ ਇਸ ਤਰ੍ਹਾਂ ਹੀ ਰਹਿਣਗੇ।
ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਜੀ।
ਬਹੁਤ ਸੱਚੇ ਦਰਬਾਰ ਕੀ ਜੈ, ਛਤਰੀ ਮਹਾਰਾਜ ਕੀ ਜੈ, ਗੁਰੂ ਗੋਰਖਨਾਥ ਕੀ ਜੈ, ਸ਼ਿਵ ਸ਼ੰਕਰ ਭੋਲੇਨਾਥ ਕੀ ਜੈ। ਬਹੁਤ ਖੁਸ਼ੀ ਦੀ ਗੱਲ ਆ ਕਿ ਬੜੇ ਧੂਮ ਧਾਮ ਨਾਲ ਮੱਥਾ ਟੇਕ ਰਿਹਾ ਔਰ ਬੜੇ ਸੇਵਾਦਾਰ ਸੇਵਾ ਸ਼ਰਧਾਲੂ ਸੇਵਾ ਕਰ ਰਹੇ ਨੇ, ਬਹੁਤ ਇੱਜ਼ਤ ਮਾਨ ਕਰ ਰਹੇ ਨੇ। ਇਹਨਾਂ ਨੂੰ ਪੀਰ ਵਧਾਵੇ, ਇਹਨਾਂ ਦਾ ਕਾਰੋਬਾਰ ਵਧਾਵੇ, ਜੀਆਂ 'ਚ ਸੁੱਖ ਵਰਤਾਵੇ, ਤੰਦਰੁਸਤੀ ਬਖਸ਼ੇ, ਇਹਨਾਂ ਦੀਆਂ ਮੁਰਾਦ ਮਨ ਦੀਆਂ ਮੁਰਾਦਾਂ ਪੂਰੀਆਂ ਕਰਨ। ਬਹੁਤ ਸੱਚੇ ਦਰਬਾਰ ਕੀ ਜੈ।
ਤੁਹਾਡੇ ਹੋ
ਹਾਂ, ਜ਼ਿੰਮੇਵਾਰੀ ਮੈਂ ਹੂੰ।
ਹੋਰ ਕੀ ਕਹਿਣਾ ਚਾਹੋਗੇ ਇਸ ਬਾਰੇ?
ਹੋਰ ਕਹਿਣਾ ਕਿ ਹੈ ਬਈ ਮਤਲਬ ਅੱਜ ਤੇਰੀ ਕਮੇਟੀ ਬਣੀ ਜਾਏ, ਅੱਗਾ ਕੰਮ ਸਮਰੀ ਜਾਏ, ਵਧੀਆ ਕੰਮ ਬਣੀ ਜਾ ਜੀ ਕਰ ਰਹੇ ਹਾਂ।
ਇੱਥੋਂ ਦੇ ਜਿਹੜੇ ਆਗੂ ਨੇ, ਆਪਾਂ ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਜਿਹੜੇ ਇੱਥੇ ਸਵੇਰ ਤੋਂ ਸੇਵਾ ਨਿਭਾ ਰਹੇ ਨੇ। ਹਾਂਜੀ, ਕੀ ਨਾਂ ਹੈ ਤੁਹਾਡਾ ਜੀ?
ਰਾਜਵੀਰ ਸ਼ਰਮਾ ਜੀ।
ਅੱਛਾ, ਇਹ ਮੇਲਾ ਜਿਹੜਾ ਹਰ ਸਾਲ ਕਰਾਇਆ ਜਾਂਦਾ ਹੈ?
ਹਰ ਸਾਲ ਕਰਾਇਆ ਜਾਂਦਾ ਜੀ। ਇਹਨੂੰ ਦਸ ਪੰਦਰਾਂ ਪਿੰਡ ਆਉਂਦੇ ਨੇ ਮੱਥਾ ਟੇਕਣ ਵਾਸਤੇ, ਧੂੜੀਆਂ, ਬਰਾਸ ਤੱਕ, ਦੇਦਣਾ, ਕਲਵਾਣੂ, ਘੱਗਾ, ਤਾਲਾ, ਡਰੌਲੀ, ਬਾਦਸ਼ਾਹਪੁਰ ਤੋਂ, ਪਿੰਡ ਬੂਟਾ ਸਿੰਘ ਵਾਲੇ ਤੋਂ ਨਰੇੜੇ ਪਿੰਡ ਤੱਕ ਇੱਥੇ ਧੂਮ ਧਾਮ ਨਾਲ ਮਨਾਇਆ ਜਾਂਦਾ ਜੀ। ਇਹ
ਤੇ ਹਰ ਸਾਲ ਕਾਫੀ ਪਿੰਡਾਂ ਦਾ ਸਹਿਯੋਗ,
ਸਾਰੇ ਪਿੰਡਾਂ ਦਾ, ਇੱਥੋਂ ਪੰਦਰਾਂ ਪਿੰਡਾਂ ਦਾ ਸਾਂਝਾ ਇਹ ਸਥਾਨ ਹੈ ਬਾਬਾ ਦਾ, ਬਾਬੇ ਦਾ ਦਸ ਪੰਦਰਾਂ ਪਿੰਡਾਂ ਦਾ ਸਾਂਝਾ ਸਥਾਨ ਹੈ ਬਾਬੇ ਦਾ।
ਹਰ ਸਾਲ ਇੱਦਾਂ ਹੀ ਇਹ ਭਰਦਾ ਹੈ।
ਹਰ ਸਾਲ ਇਸ ਤੋਂ ਵੱਧ ਤੋਂ ਵੱਧ ਧੂਮ ਧਾਮ ਨਾਲ ਮਨਾਇਆ ਜਾਂਦਾ ਜੀ।
ਇੱਥੇ ਮੈਂ ਦੇਖ ਕੇ ਆਇਆ ਇੱਥੇ ਲੰਗਰ ਦੀ ਸੇਵਾ ਵੀ ਵਧੀਆ।
ਵਧੀਆ ਲੰਗਰ ਦਾ ਪ੍ਰਬੰਧ ਹੈ ਜੀ। ਸਾਰਾ ਦਿਨ ਚਾਹ ਦਾ ਲੰਗਰ, ਇਹ ਅ- ਅਸ਼ਟਮੀ ਵਾਲੇ ਦਿਨ ਚਾਹ ਦਾ ਲੰਗਰ ਤੇ ਰੋਟੀ ਦਾ ਲੰਗਰ ਵੀ ਸਾਰਾ ਦਿਨ ਚੱਲਦਾ ਰਹਿੰਦਾ ਹੈ। ਕੱਲ੍ਹ ਫਰੂਟ ਚਾਟ ਦਾ ਲੰਗਰ ਸਾਰਾ ਦਿਨ ਚੱਲਿਆ, ਸਾਰਾ ਦਿਨ ਫਰੂਟ ਚਾਟ ਦਾ ਲੰਗਰ।
ਪਿੰਡ ਵਾਲਿਆਂ ਵੱਲੋਂ ਲੰਗਰ ਦੀ ਵੀ ਸੇਵਾ ਦਾ ਪੂਰਾ ਪੂਰਾ ਪ੍ਰਬੰਧ ਕੀਤਾ ਗਿਆ ਔਰ ਇੱਥੇ ਸੰਗਤਾਂ ਜਿਹੜੀਆਂ ਨੇ ਦੂਰੋਂ ਦੂਰੋਂ ਆ ਕੇ ਲੰਗਰ ਵੀ ਛਕਦੀਆਂ ਨਜ਼ਰ ਆ ਰਹੀਆਂ ਨੇ। ਇਸ ਟਾਈਮ ਦੇਖ ਰਹੇ ਹੋ ਤੁਸੀਂ ਕਲਵਾਣੂ ਪਿੰਡ ਦੀਆਂ ਲਾਈਵ ਤਸਵੀਰਾਂ, ਜਿੱਥੇ ਪੂਰਾ ਪੂਰਾ ਖਿਆਲ ਰੱਖਿਆ ਜਾ ਰਿਹਾ ਔਰ ਲੰਗਰ ਦੀ ਸੇਵਾ ਵੀ ਇੱਥੇ ਕਰਦੇ ਹੋਏ ਜਿਹੜੇ ਸ਼ਰਧਾਲੂ ਨੇ ਉਹ ਨਜ਼ਰ ਆ ਰਹੇ ਨੇ। ਇੱਥੇ ਲੰਗਰ ਵੀ ਅਟੁੱਟ ਚੱਲ ਰਿਹਾ ਹੈ।
ਕਈ ਲ- ਲੰਗਰ ਪਾਣੀ ਸਾਰਾ ਕੁਝ, ਚਾਹ ਪਾਣੀ ਦਾ ਰਾਤ ਬਾਰਾਂ ਵਜੇ ਤੱਕ ਲੰਗਰ ਚੱਲਿਆ ਗਾ। ਤੇ ਹਾਂ ਹਾਂਜੀ ਹਾਂਜੀ।
ਬੜੇ ਧੂਮਧਾਮ ਨਾਲ ਮੇਲਾ ਫੁੱਲ ਭਰਿਆ ਹੋਇਆ ਹੈ।
ਹਾਂਜੀ ਹਾਂ, ਕਲਵਾਣੂ ਦੀ ਮਾੜੀ ਹੈ ਗੂਗਾ ਮਾੜੀ ਜੀ। ਲੰਗਰ ਵੀ ਤਿੰਨ ਦਿਨ ਚੱਲਦਾ ਹੈ ਤੇ ਬਹੁਤ ਭਗਤ ਸਵਈਏ ਬਹੁਤ ਸਾਰਾ ਦਾਨ ਕਰਦੇ ਨੇ ਜੀ। ਬਹੁਤ ਸਾਰਾ ਨਗਰ ਚੜ੍ਹਦੀਆਂ ਕਲਾਂ 'ਚ ਹੈ।
ਕਿੰਨੇ ਘੰਟੇ ਹੋ ਗਏ ਬਾਬਾ ਜੀ ਤੁਹਾਨੂੰ?
ਅੜਤਾਲੀ।
ਅੜਤਾਲੀ ਘੰਟੇ।
ਅੜਤਾਲੀ ਹੋ ਗਈ ਜੀ।
ਅੱਛਾ, ਕੱਲ੍ਹ ਦੇ ਲੱਗੇ ਹੋਏ ਹੋ ਤੁਸੀਂ?
ਹਾਂ ਜੀ, ਹਾਂ ਜੀ, ਭਾਂਡੇ ਦੀ ਸੇਵਾ ਜੀ।
ਲਗਾਤਾਰ ਭਾਂਡੇ ਦੀ ਸੇਵਾ ਕਰਦੇ ਹੋ, ਬੜੀ ਵਧੀਆ ਗੱਲ ਹੈ ਹਨਾ।
ਹਾਂ ਜੀ,
ਬਾਬੇ ਦੀ ਪੂਰੀ ਕਿਰਪਾ ਹੈ।
ਇਹ ਕਰਾਂਦੇ ਨੇ ਜੋ ਇਹਨਾਂ ਨੂੰ ਚੰਗਾ ਲੱਗਦਾ ਜੀ ਬਸ।
ਤੁਸੀਂ ਦੇਖ ਸਕਦੇ ਹੋ ਸੇਵਾਦਾਰ ਇੱਥੇ ਅੜਤਾਲੀ ਅੜਤਾਲੀ ਘੰਟੇ ਤੋਂ ਲਗਾਤਾਰ ਜਿਹੜੀ ਹੈ ਕਿ ਸੇਵਾ ਕਰਦੇ ਨਜ਼ਰ ਆ ਰਹੇ ਨੇ। ਬਾਕੀ ਤੁਹਾਨੂੰ ਇੱਥੇ ਕੁਝ ਹੋਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦਾ, ਜਿਹੜੇ ਇੱਥੇ ਖਾਣ ਪੀਣ ਨੂੰ ਲੈ ਕੇ ਹਰ ਇੱਕ ਮਠਿਆਈ ਦਾ ਦੇਖ ਸਕਦੇ ਹੋ ਤੁਸੀਂ ਵੀ ਹਰੇਕ ਮਠਿਆਈ ਦੀਆਂ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਨੇ ਔਰ ਕਾਫੀ ਪਿੰਡਾਂ ਦੇ ਲੋਕ ਇੱਥੇ ਇਕੱਤਰ ਹੋ ਕੇ ਆਏ ਹੋਏ ਨੇ। ਕਿਵੇਂ ਚੱਲ ਰਿਹਾ ਫਿਰ ਅੱਜ ਦਾ ਦਿਨ?
ਐਨ ਵਧੀਆ ਚੱਲ ਰਿਹਾ ਜੀ।
ਮੇਲਾ ਫੁੱਲ ਭਰਿਆ ਹੋਇਆ ਹੈ,
ਐਨ ਵਧੀਆ, ਐਨ ਫਸਟ ਕਲਾਸ ਜੀ।
ਵਧੀਆ ਕੁਆਲਿਟੀ ਦੀਆਂ ਚੀਜ਼ਾਂ ਦੇ ਰਹੇ ਹੋ ਲੋਕਾਂ ਨੂੰ।
ਐਨ ਵਧੀਆ, ਤਾਂ ਹੀ ਲੋਕ ਖਾ ਰਹੇ ਨੇ ਜੀ। ਹੁਣ ਤਾਂ ਨਾਲੇ ਮ- ਨਾਲੇ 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 ਦਾ ਮੌਸਮ ਵੀ ਠੰਡਾ ਹੋਇਆ ਜੀ, ਲੋਕ ਐ ਖਾ ਰਹੇ ਦੜਾ ਦੜ।
ਬਾਰਿਸ਼ ਦਾ ਵੀ ਮੌਸਮ ਵਿੱਚ ਠੰਡਾ ਹੋਇਆ ਪਿਆ, ਪਕੌੜੇ ਖਾਣ ਦਾ ਹਰੇਕ ਦਾ ਦਿਲ ਕਰਦਾ ਹੈ।
ਹਾਂ, ਬਿਲਕੁਲ। ਹੋਰ।
ਲੋਕ ਇੱਥੇ ਖਰੀਦਦਾਰੀ ਕਰਦੇ ਤੁਸੀਂ ਦੇਖ ਸਕਦੇ ਹੋ। ਇਹ ਹਰ ਸਾਲ ਇੱਥੇ ਬਹੁਤ ਵੱਡਾ ਮੇਲਾ ਲੱਗਦਾ ਔਰ ਲੋਕੀ ਬਹੁਤ ਦੂਰੋਂ ਦੂਰੋਂ ਇਕੱਤਰ ਹੁੰਦੇ ਨੇ ਇੱਥੇ। ਕਿੱਥੋਂ ਆਏ ਤੁਸੀਂ?
ਪਟਿਆਲੇ ਤੋਂ ਭਾਜੀ।
ਹਰ ਸਾਲ ਆਉਂਦੇ ਹੋ?
ਹਰ ਸਾਲ ਭਾਜੀ ਕਲਵਾਣੂ ਆਈਦਾ ਜੀ।
ਔਰ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਨੇ,
ਐਤਕੀ ਭਾਜੀ ਥੋੜ੍ਹੀ ਦੁਕਾਨਦਾਰੀ ਘੱਟ ਹੈਗੀ ਐਤਕੀ ਵੈਸੇ।
ਖਰੀਦਦਾਰੀ ਵਧੀਆ ਹੋ ਰਹੀ ਹੈ ਸਾਰੀ।
ਹਾਂ ਜੀ ਬਾਈ, ਚੱਲੀ ਜਾਂਦਾ ਭਾਜੀ, ਟਾਈਮ ਪਾਸ ਹੋ ਜਾਂਦਾ, ਬਾਬਾ ਦੇ ਦਿੰਦਾ, ਦਾਲ ਫੁਲਕਾ ਮਿਲ ਜਾਂਦਾ।
ਦੇਖ ਸਕਦੇ ਹੋ ਤੁਸੀਂ ਖਿਡੌਣੇ ਇੱਥੇ ਤਰ੍ਹਾਂ ਤਰ੍ਹਾਂ ਦੀਆਂ ਖਿਡੌਣਿਆਂ ਦੀਆਂ ਔਰ ਵੱਡੀਆਂ ਵੱਡੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਇੱਥੇ ਔਰ ਪਬਲਿਕ ਪੂਰੀ, ਮੇਲਾ ਪੂਰਾ ਭਰਿਆ ਹੋਇਆ ਇਸ ਟਾਈਮ ਦੇਖ ਸਕਦੇ ਹੋ। ਦੇਖ ਸਕਦੇ ਹੋ ਇੱਥੇ ਝੂਲਿਆਂ ਦਾ ਜਾਣੀ ਕਿ ਜਿਹੜਾ ਹੈਗਾ ਲੱਗਾ ਹੋਇਆ ਔਰ ਬੱਚੇ ਦੂਰੋਂ ਦੂਰੋਂ ਇੱਥੇ ਆ ਕੇ ਮਜ਼ੇ ਲੈਂਦੇ ਹੋਏ ਤੁਸੀਂ ਦੇਖ ਸਕਦੇ ਹੋ।
ਤੁਸੀਂ ਇਸੇ ਤਰ੍ਹਾਂ ਜੁੜੇ ਰਹੋ, ਦੇਖਦੇ ਰਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਤੁਹਾਡੇ ਨਾਲ ਕਿਸੇ ਹੋਰ ਖਬਰ ਦੇ ਨਾਲ ਫਿਰ ਮਿਲਾਂਗਾ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਬਹੁਤ ਬਹੁਤ ਤੁਹਾਡਾ ਧੰਨਵਾਦ। ਸਤਿ ਸ੍ਰੀ ਅਕਾਲ।